ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਗੱਲ ਸਾਂਝੀ ਕਰਦੇ ਹਾਂ ਮਰੂਤੀ ਸੁਜ਼ੂਕੀ ਬਾਰੇ, ਕਿਵੇਂ ਮਰੂਤੀ ਪਿੱਛੇ ਰਹਿੰਦੀ ਜਾਂਦੀ ਹੈ ਤੇ ਸੁਜ਼ੂਕੀ ਅੱਗੇ ਆ ਗਈ ਬਈ। ਮਰੂਤੀ ਦਾ ਸਿਰਫ ਨਾਂ ਹੀ ਰਹਿ ਗਿਆ ਇਕੱਲਾ। ਪਹਿਲਾਂ ਮਰੂਤੀ ਦਾ ਲੋਗੋ ਹੁੰਦਾ ਸੀ ਐਮ ਟਾਈਪ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਚੇਂਜ ਹੋ ਗਿਆ, ਐਸ ਕੱਲਾ ਸੁਜ਼ੂਕੀ ਦਾ ਆ ਗਿਆ। ਉਸ ਤੋਂ ਬਾਅਦ ਮਰੂਤੀ ਸੁਜ਼ੂਕੀ ਗੱਡੀਆਂ ਦੇ ਪਿੱਛੇ ਲਿਖਿਆ ਹੁੰਦਾ ਸੀ, ਉਹ ਵੀ ਗਾਇਬ ਹੋ ਗਿਆ ਤੇ ਅੱਜ ਕੱਲ ਤਾਂ ਸਿਰਫ ਕਹਿਣ ਨੂੰ ਹੀ ਮਰੂਤੀ ਰਹਿ ਗਿਆ। ਬਾਕੀ ਮਰੂਤੀ ਕਿੱਧਰ ਗਈ, ਰੀਜ਼ਨ ਕੀ ਆ ਉਹਦੇ ਪਿੱਛੇ, ਕਿਵੇਂ ਇੰਡੀਆ ਦੇ ਵਿੱਚ ਇਹ ਆਈ ਸੀ? ਸੋ ਆਜੋ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਆਪਾਂ। ਸੱਤਰ ਕੁ ਦੇ ਦਹਾਕੇ ਦੇ ਵਿੱਚ ਇੰਡੀਆ ਦੇ ਵਿੱਚ ਕੋਈ ਗੱਡੀ ਨਹੀਂ ਸੀ, ਸਿਰਫ ਕੰਟੈਂਸਾ ਮਾੜੀ ਮੋਟੀ ਦਿਖਦੀ ਸੀ, ਜਿਹੜੇ ਕਿ ਵੀਆਈਪੀ ਲੋਕ ਯੂਜ਼ ਕਰਦੇ ਸੀ, ਜਿਵੇਂ ਫਿਲਮ ਸਟਾਰ ਵਗੈਰਾ ਹੋ ਗਏ ਜਿਹੜੇ, ਉਹ ਗੱਡੀਆਂ ਯੂਜ਼ ਕਰਦੇ ਸੀ। ਦੂਜੇ ਨੰਬਰ ਤੇ ਚੱਲਦੀ ਸੀ ਹਿੰਦੁਸਤਾਨ ਦੀ ਅੰਬੈਸਡਰ। ਅੰਬੈਸਡਰ ਤੋਂ ਬਿਨਾ ਕੋਈ ਗੱਡੀ ਇੰਡੀਆ ਦੇ ਵਿੱਚ ਹੈ ਹੀ ਨਹੀਂ ਸੀ, ਕਿਉਂਕਿ ਉਹ ਲੋਕਾਂ ਦੇ ਹਿਸਾਬ ਨੂੰ ਦੇਖ ਕੇ ਬਣਾਈ ਗਈ ਸੀ। ਐਵਰੇਜ ਵਧੀਆ ਸੀ, ਡੀਜ਼ਲ ਸਸਤਾ ਹੁੰਦਾ ਸੀ, ਕੋਈ ਉਹਦਾ ਸਸਪੈਂਸ਼ਨ ਨਹੀਂ ਸੀ ਵਧੀਆ, ਕਿਉਂਕਿ ਉਹ ਉੱਚ- ਉੱਬੜ ਖਾਬੜ ਰਸਤੇ ਸੀ ਇੰਡੀਆ ਦੇ, ਸੜਕਾਂ ਟੁੱਟੀਆਂ ਫੁੱਟੀਆਂ ਸੀ, ਉਹਦੇ ਤੇ ਬੜੇ ਵਧੀਆ ਚੱਲ ਸਕਦੀ ਸੀ। ਸੋ ਅ, ਇੱਕ ਬਜਟ ਕਾਰ ਸੀ। ਸੋ ਇੰਨੀ ਕੁ ਜ਼ਿਆਦਾ ਫੇਮਸ ਸੀ ਕਿ ਹਰ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਬੰਦਾ ਸਿਰਫ ਅੰਬੈਸਡਰ ਗੱਡੀ ਨੂੰ ਯੂਜ਼ ਕਰਦਾ ਸੀਗਾ। ਜਿਵੇਂ ਕਿ ਜੇਕਰ ਕਾਲੇ ਰੰਗ ਦੀ ਹੁੰਦੀ ਤਾਂ ਉਹਨੂੰ ਵੇਖ ਕੇ ਹੀ ਪਤਾ ਲੱਗ ਜਾਂਦਾ ਸੀ ਵੀ ਇਹ ਆਰਮੀ ਦੀ ਗੱਡੀ ਹੈ। ਵਾਈਟ ਤੇ ਉੱਤੇ ਲਾਲ ਬੱਤੀ ਲੱਗੀ ਹੈ ਤਾਂ ਝੱਟ ਵੇਖ ਕੇ ਪਤਾ ਲੱਗ ਜਾਂਦਾ ਸੀ ਵੀ ਇਹ ਕਿਸੇ ਲੀਡਰ ਦੀ ਗੱਡੀ ਹੈ। ਹੋਰ ਜਿੰਨੇ ਵੀ ਤਰ੍ਹਾਂ ਦੇ ਆਪਣੇ ਆਫੀਸਰ ਟਾਈਪ ਦੇ ਸੀਗੇ, ਉਹ ਸਾਰੇ ਅੰਬੈਸਡਰ ਗੱਡੀਆਂ ਯੂਜ਼ ਕਰਦੇ ਸੀ। ਹੋਰ ਕੋਈ ਗੱਡੀ ਹੈ ਹੀ ਨਹੀਂ ਸੀ ਇੰਡੀਆ ਦੇ ਵਿੱਚ। ਸੰਜੇ ਗਾਂਧੀ ਨੂੰ ਬੜੀ ਨੌਲੇਜ ਸੀ ਆਟੋ ਬਾਰੇ। ਉਹ ਆਪਣੀ ਇੱਕ ਕੰਪਨੀ ਖੜੀ ਕਰਨਾ ਚਾਹੁੰਦਾ ਸੀ। ਸੋ ਉੱਨੀ ਸੌ ਪਝੱਤਰ ਕੁ ਦੇ ਆਸੇ-ਪਾਸੇ ਇੱਕ ਉਹਨੇ ਮਰੂਤੀ ਸਪੋਰਟ ਆਟੋ ਟੈਕ ਨਾਮ ਦਾ ਇੱਕ ਬ੍ਰਾਂਡ ਤਿਆਰ ਕੀਤਾ, ਇੱਕ ਕੰਪਨੀ ਬਣਾਈ। ਉਹਦੇ ਕੋਲ ਪੈਸਾ ਤਾਂ ਬਹੁਤ ਜ਼ਿਆਦਾ ਸੀ, ਪਰ ਉਹਦੇ ਕੋਲੇ ਟੈਕਨੀਕ ਨਹੀਂ ਸੀ ਗੱਡੀਆਂ ਨੂੰ ਬਣਾਉਣ ਦੀ। ਕੋਲੈਬ ਕਰਕੇ ਗੱਡੀਆਂ ਬਣਾਉਣਾ ਚਾਹੁੰਦਾ ਸੀ। ਬਾਹਰਲੇ ਦੇਸ਼ ਵੀ ਉਹ ਕਾਫੀ ਗਿਆ, ਉੱਥੇ ਜਾ ਕੇ ਉਹਨੇ ਕੰਪਨੀਆਂ ਨੂੰ ਇਨਵੀਟੇਸ਼ਨ ਦਿੱਤੇ, ਉਹਨਾਂ ਨੂੰ ਬੁਲਾਉਣਾ ਚਾਹਿਆ ਵੀ ਤੁਸੀਂ ਆਓ, ਇੰਡੀਆ ਦੇ ਵਿੱਚ ਆਓ, ਮੇਰੇ ਨਾਲ ਬੈਠ ਕੇ, ਪੈਸਾ ਮੇਰਾ, ਤੁਸੀਂ ਆਪਦਾ ਸ਼ੇਅਰ ਦਿਓ ਤੇ ਆਪਾਂ ਗੱਡੀ ਬਣਾ ਕੇ ਇੰਡੀਆ 'ਚ ਵੇਚਾਂਗੇ। ਪਰ ਕੋਈ ਵੀ ਕੰਪਨੀ ਬਈ ਉਸ ਟਾਈਮ ਤਿਆਰ ਨਹੀਂ ਹੋਈ, ਕਿਉਂਕਿ ਇੰਡੀਆ ਨੂੰ ਉਹ ਗਰੀਬ ਦੇਸ਼ ਹੀ ਸਮਝਦੇ ਸੀ। ਉਹਨਾਂ ਨੂੰ ਲੱਗਦਾ ਸੀ ਵੀ ਇੰਡੀਆ ਵਰਗੀ ਮਾਰਕੀਟ ਦੇ ਵਿੱਚ ਅੰਬੈਸਡਰ ਵਰਗੀ ਗੱਡੀ ਚੱਲ ਸਕਦੀ ਹੈ, ਹੋਰ ਕੋਈ ਗੱਡੀ ਨਹੀਂ ਚੱਲ ਸਕਦੀ। ਕਾਫੀ ਕੰਪਨੀਆਂ ਆਈਆਂ, ਜਵਾਬ ਦੇ ਕੇ ਵਾਪਸ ਚਲੀਆਂ ਗਈਆਂ। ਕੁਝ ਕੁ ਰੀਜ਼ਨ ਇਹ ਵੀ ਦੱਸੇ ਜਾਂਦੇ ਆ ਵੀ ਅਹ, ਜਦੋਂ ਵੰਡ ਹੋਈ ਉੱਨੀ ਸੌ ਸੰਤਾਲੀ ਤੋਂ ਬਾਅਦ, ਉਦੋਂ ਬਾਅਦ ਇੱਕ ਕਾਨੂੰਨ ਬਣਿਆ ਸੀ ਜਿਹਦੇ ਕਰਕੇ ਇੰਡੀਆ ਦੇ ਵਿੱਚ ਕੋਈ ਆ ਕੇ ਬਿਜ਼ਨਸ ਨਹੀਂ ਕਰ ਸਕਦਾ ਸੀ। ਸ਼ਾਇਦ ਈਸਟ ਇੰਡੀਆ ਵਰਗੇ ਜਿਹੜੀ ਆਪਣੀ ਘਟਨਾ ਵਾਪਰੀ ਸੀ, ਉਹਦਾ ਕਰਕੇ ਡਰ ਗਏ ਸੀ।
ਸੋ ਹੌਲੀ ਹੌਲੀ ਜਦੋਂ ਲੋੜ ਮਹਿਸੂਸ ਹੋਈ ਵੀ ਇੰਡੀਆ ਦੇ ਵਿੱਚ ਜੇਕਰ ਆਪਣਾ ਬਾਹਰਲਾ ਕੋਈ ਇਨਵੈਸਟ ਨਹੀਂ ਕਰਦੀ ਕੰਪਨੀ ਤਾਂ ਆਪਾਂ ਤਰੱਕੀ ਨਹੀਂ ਕਰ ਸਕਦੇ। ਸੋ ਥੋੜ੍ਹਾ ਜਿਹਾ ਕੰਪਨੀਆਂ ਡਰੀਆਂ ਵੀਆਂ ਵੀ ਸੀ ਕਿਤੇ ਨਾ ਕਿਤੇ ਵੀ ਆਪਾਂ ਇੰਡੀਆ ਦੇ ਵਿੱਚ ਜਾ ਕੇ ਇਨਵੈਸਟ ਕਰਾਂਗੇ, ਹੋ ਸਕਦਾ ਕੱਲ੍ਹ ਨੂੰ ਫੇਰ ਨਾ ਰੂਲ ਚੇਂਜ ਹੋ ਜੇ, ਇਸ ਕਰਕੇ ਥੋੜ੍ਹਾ ਜਿਹਾ ਕੰਪਨੀਆਂ ਡਰ ਵੀ ਰਹੀਆਂ ਸੀਗੀਆਂ। ਜਦੋਂ ਸੰਜੇ ਗਾਂਧੀ ਦੀਆਂ ਸਾਰੀਆਂ ਐਫਰਟਸ ਨਾਕਾਮਯਾਬ ਰਹੀਆਂ, ਉਹ ਕੰਪਨੀ ਦਾ ਨੌਲੇਜ ਹੋਣ ਕਰਕੇ, ਉਹਨੂੰ ਇੱਕ ਵਹੀਕਲਾਂ ਦੀ ਉਹਨੂੰ ਨੌਲੇਜ ਹੋਣ ਕਰਕੇ ਉਹਨੂੰ ਐਮ ਡੀ ਬਣਾ ਦਿੱਤਾ ਗਿਆ ਸੀ। ਸੋ ਉੱਨੀ ਸੌ ਸਤੱਤਰ ਦੇ ਵਿੱਚ ਉਸਨੇ ਕੰਪਨੀ ਨੂੰ ਬੰਦ ਕਰ ਦਿੱਤਾ। ਅਚਾਨਕ ਉੱਨੀ ਸੌ ਸਤੱਤਰ ਦੇ ਵਿੱਚ ਉਹਨਾਂ ਦਾ ਇੱਕ ਐਰੋਪਲੇਨ ਹਾਦਸੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਸਾਰਾ ਕੁਝ ਖਤਮ ਹੋ ਜਾਂਦਾ ਹੈ। ਉਸ ਦੀ ਮਾਤਾ ਇੰਦਰਾ ਗਾਂਧੀ, ਜਿਹੜੀ ਕਿ ਉੱਨੀ ਸੌ ਇਕਿਆਸੀ ਦੇ ਵਿੱਚ ਮੁੜ ਉਹਦੇ ਜਿਹੜੇ ਸੁਪਨੇ ਨੂੰ ਸਾਕਾਰ ਕਰਨਾ ਚਾਹੁੰਦੀ ਹੁੰਦੀ ਹੈ, ਉਹਨੂੰ ਲੱਗਦਾ ਹੁੰਦਾ ਵੀ ਮੈਂ ਉਹਦਾ ਸੁਪਨਾ ਸਾਕਾਰ ਕਰਾਂ, ਕਿਉਂਕਿ ਉਹ ਇੱਕ ਆਮ ਹੀ ਇੱਕ ਗੱਲ ਕਹਿੰਦਾ ਹੁੰਦਾ, ਹਰ ਘਰ ਕਾਰ, ਮਤਲਬ ਉਹ ਚਾਹੁੰਦਾ ਸੀਗਾ ਵੀ ਇੰਡੀਆ ਦੇ ਹਰ ਇੱਕ ਬੰਦੇ ਕੋਲ ਕਾਰ ਹੋਵੇ। ਉਹਨਾਂ ਨੇ ਉਹਦਾ ਜਿਹੜਾ ਸੁਪਨਾ ਪੂਰਾ ਕਰਨ ਵਾਸਤੇ ਚਲੋ ਇੱਕ ਕੰਪਨੀ ਬਣਾਈ, ਮਰੂਤੀ ਉਦਯੋਗ ਲਿਮਟਿਡ। ਉਹਦਾ ਨਾਮ ਮਿਲਦਾ ਜੁਲਦਾ ਹੀ ਸੰਜੇ ਗਾਂਧੀ ਦੀ ਕੰਪਨੀ ਦੇ ਨਾਮ ਦੇ ਨਾਲ ਮਿਲਦਾ ਜੁਲਦਾ ਹੀ ਨਾਮ ਰੱਖਿਆ ਗਿਆ ਉਹਦਾ। ਉਹੀ ਕੰਮ ਇੰਦਰਾ ਗਾਂਧੀ ਜੀ ਨੇ ਵੀ ਕਾਫੀ ਕੰਪਨੀਆਂ ਨੂੰ ਜਾ ਕੇ ਇਨਵੀਟੇਸ਼ਨ ਦਿੱਤੇ। ਉਹਨਾਂ ਦੇ ਵਿੱਚੋਂ ਇੱਕ ਜਾਪਾਨ ਦੀ ਕੰਪਨੀ ਸੀ ਸੁਜ਼ੂਕੀ, ਉਹਨੇ ਇੰਡੀਆ ਦੇ ਵਿੱਚ ਆਈ, ਇੰਡੀਆ ਦੇ ਵਿੱਚ ਆ ਕੇ ਆਪਦਾ ਰਿਸਰਚ ਸ਼ੁਰੂ ਕੀਤਾ। ਉਹਨਾਂ ਨੂੰ ਲੱਗਿਆ ਵੀ ਇੱਥੇ ਤਾਂ ਐਂਬੈਸਡਰ ਵਰਗੀਆਂ ਗੱਡੀਆਂ ਜੇਕਰ ਚੱਲ ਸਕਦੀਆਂ ਤਾਂ ਆਪਾਂ ਵੀ ਇੱਕ ਮਿਡ ਵਰਗ ਨੂੰ ਇੱਕ ਆਮ ਲੋਕਾਂ ਵਾਸਤੇ ਗੱਡੀ ਤਿਆਰ ਕਰਕੇ ਦੇਵਾਂਗੇ ਤਾਂ ਚੱਲ ਸਕਦੀ ਹੈ। ਸੋ ਕੰਪਨੀ ਨੇ ਇਹਨਾਂ ਨਾਲ ਕੋਲੈਬ ਕਰ ਲਿਆ। ਸ਼ੁਰੂ ਸ਼ੁਰੂ ਦੇ ਵਿੱਚ ਪੱਚੀ ਪਰਸੈਂਟ ਸੁਜ਼ੂਕੀ ਦਾ ਸੀ ਤੇ ਪਝੱਤਰ ਪਰਸੈਂਟ ਮਰੂਤੀ ਦਾ ਸੀ, ਇੱਥੇ ਹੀ ਬਣਦੀਆਂ ਸੀ ਅਕਸਰ। ਬਈ ਉਹਨਾਂ ਨੇ ਇੰਡੀਅਨ ਮਾਰਕੀਟ ਨੂੰ ਇੱਕ ਬਹੁਤ ਕਾਮਯਾਬ ਗੱਡੀ ਦਿੱਤੀ, ਮਾਰੂਤੀ ਅੱਠ ਸੌ। ਬਹੁਤ ਗੱਡੀ ਚੱਲੀ, ਲੋਕਾਂ ਦੇ ਵਿੱਚ ਚਰਚੇ ਸੀ, ਹਰ ਇੱਕ ਕੋਲੇ ਫਿਰ ਮਰੂਤੀ ਦੀ ਗੱਡੀ ਹੀ ਹੁੰਦੀ ਸੀ, ਕਿਉਂਕਿ ਉਹਦੀ ਐਂਬੈਸਡਰ ਨਾਲੋਂ ਐਵਰੇਜ ਬਹੁਤ ਜ਼ਿਆਦਾ ਸੀ, ਕੰਫਰਟੇਬਲ ਸੀ। ਉਸ ਟਾਈਮ ਦੀ ਬਈ ਇਹ ਲਗਜ਼ਰੀ ਗੱਡੀ ਹੁੰਦੀ ਸੀ। ਸੋ ਮਰੂਤੀ ਅੱਠ ਸੌ ਦੇ ਆਉਣ ਨਾਲ ਕਾਰੋਬਾਰ ਕਾਫੀ ਜ਼ਿਆਦਾ ਵੱਧ ਗਿਆ, ਲੋਕਾਂ ਦੇ ਵਿੱਚ ਚਰਚੇ ਹੋਣ ਲੱਗ ਗਏ, ਵੱਡੇ ਕੀ ਤੇ ਛੋਟੇ ਕੀ, ਐਂਬੈਸਡਰ ਨੂੰ ਛੱਡ ਕੇ ਥੋੜ੍ਹਾ ਜਿਹਾ ਮਰੂਤੀ ਵੱਲ ਗੱਡੀ ਲੋਕ ਆਉਣ ਲੱਗੇ। ਸੋ ਸੁਜ਼ੂਕੀ ਦੀ ਜਦੋਂ ਮੰਗ ਜ਼ਿਆਦਾ ਸੀ ਲੋਕਾਂ ਦੇ ਵਿੱਚ, ਉਹਦਾ ਮੈਨੂਫੈਕਚਰਿੰਗ ਵੀ ਜ਼ਿਆਦਾ ਕਰਨ ਵਾਸਤੇ ਕੰਪਨੀ ਨੂੰ ਜ਼ਿਆਦਾ ਸ਼ੇਅਰਾਂ ਦੀ ਲੋੜ ਪਈ, ਤਾਂ ਸੁਜ਼ੂਕੀ ਨੇ ਆਪਦਾ ਜਿਹੜਾ ਪੱਚੀ ਤੋਂ ਚਾਲੀ ਪਰਸੈਂਟ ਆਪਦੇ ਸ਼ੇਅਰ ਕਰ ਲਏ। ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਕਾਨੂੰਨ ਪਾਸ ਹੁੰਦਾ ਵੀ ਬਾਹਰ ਦੀ ਕੋਈ ਵੀ ਕੰਪਨੀ ਇੰਡੀਆ ਦੇ ਵਿੱਚ ਆ ਕੇ ਇਨਵੈਸਟ ਕਰ ਸਕਦੀ ਹੈ, ਆਪਦਾ ਕਾਰੋਬਾਰ ਸ਼ੁਰੂ ਕਰ ਸਕਦੀ ਹੈ। ਸੋ ਦੋ ਹਜ਼ਾਰ ਅਠਾਰਾਂ ਤੱਕ ਮਰੂਤੀ ਦੇ ਸਾਰੇ ਸ਼ੇਅਰ ਖਰੀਦੇ ਗਏ ਸੁਜ਼ੂਕੀ ਦੁਆਰਾ। ਮਰੂਤੀ ਦਾ ਜਿਹੜਾ ਪਹਿਲਾਂ ਲੋਗੋ ਹੁੰਦਾ ਸੀ, ਪਹਿਲਾਂ ਉਹਨਾਂ ਨੇ ਲੋਗੋ ਚੇਂਜ ਕੀਤਾ ਮਰੂਤੀ, ਉਹਦੀ ਥਾਂ ਤੇ ਐਸ ਲਿਖਣਾ ਆ ਗਿਆ। ਫਿਰ ਕਾਰਾਂ ਦੇ ਪਿੱਛੇ ਲਿਖਿਆ ਹੁੰਦਾ ਸੀ ਸੁਜ਼ੂਕੀ, ਮਰੂਤੀ ਸੁਜ਼ੂਕੀ, ਉਹਨਾਂ ਨੇ ਮਰੂਤੀ ਉੱਥੋਂ ਵੀ ਕੱਟਤਾ। ਅੱਜ ਸਿਰਫ ਤੇ ਸਿਰਫ ਕੁਝ ਕੁ ਗੱਡੀਆਂ ਦੇ ਪਿੱਛੇ ਹੀ ਲਿਖਿਆ ਹੁੰਦਾ। ਉਹਦੇ ਬਾਰੇ ਮੈਂ ਬਹੁਤ ਰਿਸਰਚ ਕਰੀ, ਮੈਨੂੰ ਕਿਤੋਂ ਨਹੀਂ ਪਤਾ ਲੱਗਿਆ। ਇੱਕ ਜਿਹੜਾ ਮਰੂਤੀ ਸੁਜ਼ੂਕੀ ਅਰੀਨਾ, ਜੇ ਫਰਜ਼ ਕਰੋ ਜਿਹੜੇ ਇਹਨਾਂ ਦੇ ਕੋਈ ਸਰਵਿਸ ਸਟੇਸ਼ਨ ਹੈ ਉੱਥੇ ਲਿਖਿਆ ਹੈ, ਉਹਦਾ ਵੀ ਮੈਨੂੰ ਕੋਈ ਪਤਾ ਨਹੀਂ ਲੱਗਿਆ। ਮੈਂ ਬਹੁਤ ਜ਼ਿਆਦਾ ਰਿਸਰਚ ਕਰੀ। ਜੇਕਰ ਤੁਹਾਨੂੰ ਵੀ ਪਤਾ ਹੈ ਤਾਂ ਨੀਚੇ ਕਮੈਂਟ ਮੇਰਾ ਖੁੱਲ੍ਹਾ ਹੈ, ਉੱਥੇ ਜ਼ਰੂਰ ਦੱਸਿਓ। ਮਰੂਤੀ ਕੋਲੇ ਇਸ ਟਾਈਮ ਕੋਈ ਵੀ ਸ਼ੇਅਰ ਨਹੀਂ, ਸਿਰਫ ਸਜੂਕੀ ਦੇ ਨਾਮ ਤੇ ਹੀ ਹੈ ਤੇ ਸਜੂਕੀ ਇੱਕ ਜਾਪਾਨ ਦੀ ਕੰਪਨੀ ਹੈ। ਸੋ ਤੁਸੀਂ ਦੇਖਿਆ ਹੋਣਾ, ਦੋ ਹਜ਼ਾਰ ਅਠਾਰਾਂ ਤੋਂ ਬਾਅਦ ਜਿੰਨੀਆਂ ਵੀ ਗੱਡੀਆਂ ਆਈਆਂ, ਉਹਨਾਂ ਦੇ ਪਿੱਛੇ ਮਰੂਤੀ ਸਜੂਕੀ ਵੀ ਨਹੀਂ ਲਿਖਿਆ, ਸਿਰਫ ਸਜੂਕੀ ਨਾਂ ਦਾ ਲੋਗੋ ਹੀ ਹੈ, ਉੱਥੋਂ ਵੀ ਚੱਕ ਦਿੱਤਾ, ਕਿਉਂਕਿ ਅੱਜ ਕੱਲ੍ਹ ਸਜੂਕੀ ਉਦਯੋਗ ਲਿਮਟਿਡ ਹੀ ਰਹਿ ਗਿਆ, ਮਰੂਤੀ ਉਦਯੋਗ ਲਿਮਟਿਡ ਤਾਂ ਕਿਤੇ ਖਤਮ ਹੀ ਹੋ ਗਿਆ। ਇਸ ਟਾਈਮ ਇਹ ਜਾਪਾਨ ਦੀ ਗੱਡੀ ਹੈ, ਜਾਪਾਨ ਦੀ ਇੱਕ ਕੰਪਨੀ ਬਣੀ ਹੈ ਬਈ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਜਾਣਕਾਰੀ ਨੂੰ ਸਾਂਝੀ ਕਰਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।